ਤੁਹਾਨੂੰ ਯਾਦ ਹੈ ਦੋਸਤੋ, ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਤਕਰੀਬਨ ਤੇਰਾਂ ਮਹੀਨੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਤਾਂ ਜਾ ਕੇ ਉਹਨਾਂ ਨੇ ਆਪਣੀਆਂ ਮੰਗਾਂ ਮਨਵਾਈਆਂ ਸੀ। ਹਾਲਾਂਕਿ ਸਾਰੀਆਂ ਮੰਗਾਂ ਲਾਗੂ ਨਹੀਂ ਸੀ ਹੋਈਆਂ, ਮੋਟੇ ਤੌਰ ਤੇ ਜਿਹੜੇ ਤਿੰਨ ਖੇਤੀ ਬਿੱਲ ਸੀਗੇ ਉਹ ਜ਼ਰੂਰ ਰੱਦ ਕਰਤੇ ਸੀ, ਪਰ ਬਾਕੀ ਦੀਆਂ ਮੰਗਾਂ ਜਿਉਂ ਦੀ ਤਿਉਂ ਸਨ। ਇਹ ਕਿਹਾ ਗਿਆ ਸੀ ਵੀ ਬੜੀ ਜਲਦ ਕਮੇਟੀ ਬਣਾ ਕੇ ਇਹਨਾਂ ਬਾਕੀ ਦੀਆਂ ਮੰਗਾਂ ਨੂੰ ਵੀ ਪੂਰਾ ਕਰ ਦਿੱਤਾ ਜਾਏਗਾ। ਹੁਣ ਕਰੀਬ ਦੋ ਸਾਲ ਲੰਘ ਗਏ, ਸਰਕਾਰ ਨੇ ਉਹ ਬਾਕੀ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਤਾਂ ਕਿਸਾਨਾਂ ਨੇ ਦੁਬਾਰਾ ਅਲਟੀਮੇਟਮ ਦੇਤਾ ਸਰਕਾਰ ਨੂੰ ਕਿ ਅਸੀਂ ਦੁਬਾਰਾ ਦਿੱਲੀ ਦੀਆਂ ਬਰੂਹਾਂ ਤੇ ਆ ਕੇ ਬੈਠਾਂਗੇ, ਨਹੀਂ ਤਾਂ ਜਿਹੜੇ ਵਾਅਦੇ ਤੁਸੀਂ ਸਾਡੇ ਨਾਲ ਕੀਤੇ ਸੀ ਉਹ ਸਾਡੇ ਵਾਅਦੇ, ਉਹ ਮੰਗਾਂ ਪੂਰੀਆਂ ਕਰੋ। ਹੁਣ ਆਪਣੀਆਂ ਮੰਗਾਂ ਸਰਕਾਰ ਸਾਹਮਣੇ ਰੱਖਣਾ, ਧਰਨਾ ਲਾਉਣਾ, ਲੋਕਤੰਤਰ ਦੇ ਵਿੱਚ ਹਰ ਕਿਸੇ ਦਾ ਇਹ ਹੱਕ ਹੈਗਾ। ਹੁਣ ਕਿਸਾਨਾਂ ਨੇ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਹੈ, ਪਰ ਸਰਕਾਰ ਨੇ ਅੱਜ ਦਸ ਫਰਵਰੀ ਦੋ ਹਜ਼ਾਰ ਚੌਵੀ ਨੂੰ Punjab ਹਰਿਆਣਾ ਬਾਰਡਰ ਦੇ ਉੱਤੇ, ਜਿਹਨੂੰ ਸ਼ੰਭੂ ਬੈਰੀਅਰ ਜਾਂ ਸ਼ੰਭੂ ਬਾਰਡਰ ਵੀ ਕਹਿੰਦੇ ਹੈ, ਉੱਥੇ ਸੀਮਿੰਟ ਦੀਆਂ ਮੋਟੀਆਂ-ਮੋਟੀਆਂ ਕੰਧਾਂ ਮੇਨ ਹਾਈਵੇ ਦੇ ਉੱਤੇ ਉਸਾਰ ਦਿੱਤੀਆਂ ਨੇ ਤੇ ਸਾਰੇ ਦਾ ਸਾਰਾ ਟ੍ਰੈਫਿਕ ਰੋਕ ਦਿੱਤਾ ਤੇ ਇਸ ਦਾ ਭਾਂਡਾ ਭੰਨਿਆ ਜਾ ਰਿਹਾ ਵੀ ਇਹ ਕਿਸਾਨਾਂ ਕਰਕੇ ਹੋ ਰਿਹਾ, ਜਦ ਕਿ ਕਿਸਾਨਾਂ ਨੇ ਕੋਈ ਰਸਤਾ ਬੰਦ ਨਹੀਂ ਕੀਤਾ। ਯਾਰ ਮੈਨੂੰ ਸਰਕਾਰ ਦੀ ਇਹ ਸਮਝ ਨਹੀਂ ਆਉਂਦੀ ਵੀ ਕਿਸਾਨ ਜਿਹੜੇ ਐ ਉਹ ਵੀ ਦੇਸ਼ ਦੇ ਹੀ ਨਾਗਰਿਕ ਐ, ਇਸੇ ਦੇਸ਼ ਦੇ ਵਿੱਚ ਰਹਿੰਦੇ ਐ, ਇੱਥੇ ਅੰਨ ਪੈਦਾ ਕਰਦੇ ਐ, ਤੁਹਾਨੂੰ ਟੈਕਸ ਦਿੰਦੇ ਐ, ਇਹਨਾਂ ਦੇ ਹੀ ਧੀ ਪੁੱਤ ਜਾ ਕੇ ਬਾਰਡਰਾਂ ਤੇ ਮਰਦੇ ਐ ਸਭ ਤੋਂ ਜ਼ਿਆਦਾ। ਜਿੰਨਾ ਕੁ ਦੇਸ਼ ਤੇ ਤੁਹਾਡਾ ਹੱਕ ਐ ਓਨਾ ਕੁ ਇਹਨਾਂ ਦਾ ਵੀ ਐ। ਤੁਸੀਂ ਇਹਨਾਂ ਨੂੰ ਦਿੱਲੀ ਜਾਣ ਤੋਂ ਇੱਦਾਂ ਰੋਕ ਰਹੇ ਹੋ ਜਿਵੇਂ ਕੋਈ ਦੁਸ਼ਮਣ ਚੜ੍ਹ ਕੇ ਆ ਗਿਆ ਹੋਏ। ਇਹਨਾਂ ਨੂੰ ਰੋਕਣ ਦੇ ਲਈ ਇੱਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜਿਵੇਂ ਕੋਈ ਬਾਹਰੋਂ ਹਮਲਾਵਰ ਹਮਲਾ ਕਰਨ ਆਇਆ ਹੋਏ। ਵੱਡੀਆਂ ਵੱਡੀਆਂ ਕੰਧਾਂ ਉਸਾਰੀਆਂ ਜਾ ਰਹੀਆਂ, ਕਿਤੇ ਟੋਏ ਪੱਟੇ ਜਾ ਰਹੇ ਹੈ ਤੇ ਮੇਨ ਹਾਈਵੇ ਬੰਦ ਕਰਕੇ ਪਬਲਿਕ ਨੂੰ ਹਰਾਸ ਕੀਤਾ ਜਾ ਰਿਹਾ ਹੈ, ਜਦ ਕਿ ਇਹ ਰਾਹ ਜਿਹੜਾ ਹੈ ਇਹ ਕਿਸੇ ਕਿਸਾਨ ਜਥੇਬੰਦੀ ਨੇ ਬੰਦ ਨਹੀਂ ਕੀਤਾ, ਇਹ ਸਰਕਾਰ ਨੇ ਬੰਦ ਕੀਤਾ। ਤੇ ਆਮ ਜਨਤਾ ਦੇ ਵਿੱਚ, ਮੀਡੀਆ ਦੇ ਵਿੱਚ ਗੱਲ ਇਹ ਫੈਲਾਈ ਜਾਏਗੀ ਕਿ ਕਿਸਾਨਾਂ ਕਰਕੇ ਰਾਹ ਬੰਦ ਹੋਇਆ, ਤਾਂ ਕਿ ਆਮ ਲੋਕਾਂ ਦੇ ਵਿੱਚ ਕਿਸਾਨਾਂ ਪ੍ਰਤੀ ਗੁੱਸਾ ਭਰ ਜਾਏ, ਆਮ ਲੋਕ ਕਿਸਾਨਾਂ ਦੇ ਵਿਰੁੱਧ ਹੋ ਜਾਣ। ਪਰ ਯਾਰ ਕਿਸਾਨ ਤਾਂ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਬੈਠੇ ਰਹੇ, ਕੋਈ ਚਿੜੀ ਤੱਕ ਨਹੀਂ ਮਾਰੀ ਇਹਨਾਂ ਨੇ। ਦਿੱਲੀ ਦੀ ਜਨਤਾ ਗਵਾਹ ਹੈ ਇਸ ਚੀਜ਼ ਦੀ। ਹੁਣ ਸਮਝ ਨਹੀਂ ਆ ਰਿਹਾ ਵੀ ਸਰਕਾਰ ਮੇਨ ਹਾਈਵੇ ਬੰਦ ਕਰਕੇ ਕੀ ਸਾਬਤ ਕਰਨਾ ਚਾਹੁੰਦੀ ਹੈ। ਯਾਰ ਆ ਲੈਣ ਦਿਓ ਕਿਸਾਨਾਂ ਨੂੰ ਦਿੱਲੀ ਦੇ ਵਿੱਚ, ਗੱਲ ਕਰ ਲਿਓ ਉਹਨਾਂ ਦੇ ਨਾਲ ਬਹਿ ਕੇ। ਤੁਸੀਂ ਹੀ ਵਾਅਦੇ ਕੀਤੇ ਸੀ, ਤੁਹਾਡੀ ਉਹ ਸਰਕਾਰ ਦੇ ਸਾਹਮਣੇ ਮੰਗਾਂ ਲੈ ਕੇ ਆਏ ਸੀ, ਕਿਹੜਾ ਕੋਈ ਹੋਰ ਸਰਕਾਰ ਸੀ ਉਦੋਂ? ਉਦੋਂ ਵੀ ਤੁਸੀਂ ਹੀ ਸੀ ਤੇ ਹੁਣ ਵੀ ਅਗਲੇ ਤੁਹਾਡੇ ਨਾਲ ਹੀ ਗੱਲ ਕਰਨਾ ਚਾਹੁੰਦੇ ਐ। ਤੁਸੀਂ ਉਹਨਾਂ ਨਾਲ ਗੱਲ ਕਰਨ ਦੀ ਬਜਾਏ ਇੱਕ ਤਰੀਕੇ ਨਾਲ ਉਹਨਾਂ ਨਾਲ ਮੁਕਾਬਲੇ ਕਰ ਰਹੇ ਹੋ ਤੇ ਇਹ ਗੱਲ ਪੂਰੇ ਦੇਸ਼ ਦੇ ਵਿੱਚ ਇੱਕ ਨਫ਼ਰਤ ਦੀ ਲਹਿਰ ਪੈਦਾ ਕਰ ਸਕਦੀ ਹੈ। ਕਿਸਾਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕਿਸਾਨ ਉਹ ਲੋਕ ਨੇ ਜਿਹੜੇ ਆਪ ਖੇਤੀ ਕਰਦੇ ਨੇ ਤੇ ਇਹਨਾਂ ਦੇ ਧੀ ਪੁੱਤ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ। ਜੈ ਕਿਸਾਨ ਤੇ ਜੈ ਜਵਾਨ ਦਾ ਨਾਅਰਾ ਲਾਉਣ ਵਾਲਿਓ, ਧਿਆਨ ਰੱਖਿਓ, ਤੁਹਾਡੀ ਇਹ ਨੀਤੀ ਪੂਰੇ ਦੇਸ਼ ਦੇ ਵਿੱਚ ਨਫ਼ਰਤ ਦਾ ਬੀਜ ਬੋ ਸਕਦੀ ਹੈ। ਸਾਡਾ ਚੈਨਲ ਕੋਈ ਰਾਜਨੀਤਿਕ ਚੈਨਲ ਤਾਂ ਨਹੀਂ ਹੈ, ਪਰ ਜਦੋਂ ਵੀ ਕੋਈ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਧੱਕਾ ਹੋ ਰਿਹਾ ਹੋਏ ਤਾਂ ਉਸ ਵੇਲੇ ਯਾਰ ਚੁੱਪ ਵੀ ਨਹੀਂ ਬਹਿਣਾ ਚਾਹੀਦਾ, ਸੱਚ ਨੂੰ ਸੱਚ ਤਾਂ ਕਹਿਣਾ ਚਾਹੀਦਾ। ਤੁਸੀਂ ਦੋਸਤੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।